ਸਤਿਕਾਰਯੋਗ ਸਾਥੀਓ ਨਗਰ ਤਲੇਤਾ ਸੂਜਵਾਨ ਪਿੰਡ ਜਿਹੜੀ ਇਹ ਛੋਟੀ ਜਾਈ ਘਟਨਾ ਘਟ ਕੇ ਬਹੁਤ ਵੱਡੀ ਬੜੀ ਆ ਪਹਾੜ ਜਿੱਡੀ ਹੋ ਗਈ ਆ ਉਹਦਾ ਕੇਸ ਅਖਬਾਰ ਦੇ ਰਹੇ ਔਰ ਤੁਹਾਡੇ ਪਿੰਡ ਵਾਲਿਆ ਉਹਦੇ ਤੇ ਦੋ ਸੁਣਵਾਈਆਂ ਕਮਿਸ਼ਨ ਦੇ ਦਫ਼ਤਰ ਹੋਈਆਂ ਅੱਜ ਤੀਜੀ ਵਾਰੀ ਮੈਂ ਮੌਕਾ ਦੇ ਖੜਾ ਆਂ ਔਰ ਜਦੋਂ ਮੈਂ ਤੁਰਿਆ ਘਰੋਂ ਤਬਾ ਗੁਰੂ ਰਵਿਦਾਸ ਮਹਾਰਾਜ ਨੂੰ ਯਾਦ ਕੀਤਾ ਕਿ ਜਿਹੜੇ ਲੋਕ ਇਸ ਦੇਸ਼ ਵਿੱਚ ਸਾਜ ਤੋੜਨੀ ਚਾਹੁੰਦੇ ਆ ਭਾਈਚਾਰਾ ਤੋੜਨਾ ਚਾਹੁੰਦੇ ਆ ਉਹਨਾਂ ਨੇ ਇਸ ਪਿੰਡ ਦੀ ਘਟਨਾ ਨੂੰ ਬਹੁਤ ਵੱਡਾ ਬਣਾ ਦਿੱਤਾ ਮੈਂ ਗੁਰੂ ਰਵਦਾਸ ਮਹਾਰਾਜ ਅੱਗੇ ਤੁਰਨ ਲੱਗੇ ਨੇ ਮੱਥਾ ਟੇਕਿਆ ਕਿ ਗੁਰੂ ਦਾਸ ਮਹਾਰਾਜ ਮੈਂ ਅਰਦਾਸ ਕਰਨ ਚੱਲਾਂ ਪਿੰਡ ਧਲੇਤੇ ਦੇ ਗੁਰੂ ਰਵਦਾਸ ਗੁਰਦੁਆਰਾ ਸਾਹਿਬ ਚ ਕਿ ਪਿੰਡ ਦੀ ਭਾਈਚਾਰਕ ਸਾਜ ਨੂੰ ਪਹਿਲ ਦੇ ਆਧਾਰ ਤੇ ਮੁੱਖ ਰੱਖ ਕੇ ਕੰਮ ਕਰਨਾ ਹੈ ਉਸੇ ਨਜ਼ਰੀਏ ਦੇ ਨਾਲ ਗੁਰੂ ਰਵਦਾਸ ਮਹਾਰਾਜ ਨੂੰ ਨਤਮਸਤਕ ਹੋਏ ਆਂ ਔਰ ਮੈਂ ਖਰਾਲਗੜ੍ਹ ਸਾਹਿਬ ਸਤ ਬਾਬਾ ਕੇਵਲ ਸਿੰਘ ਜੀ ਮਹਾਰਾਜ ਕਿੱਥੇ ਗਏ ਮੈਂ ਇਹਨਾਂ ਨੂੰ ਬੇਨਤੀ ਕੀਤੀ ਉੱਪਰ ਜਿਹੜਾ ਪੁਰਾਣਾ ਗੁਰੂ ਘਰ ਹੈ ਉੱਥੇ ਦੇ ਮੁੱਖ ਸੇਵਾਦਾਰ ਹੈ ਮੈਂ ਕਿਹਾ ਮਹਾਰਾਜ ਜੀ ਤੁਹਾਡੀ ਸੇਵਾ ਦੀ ਲੋੜ ਵਾ ਇਹਨਾਂ ਨੇ ਕਿਹਾ ਪਿੰਡਾਂ ਚ ਸਾਜ ਬਣੀ ਰਹੇ ਗੁਰੂ ਮਹਾਰਾਜ ਦੀ ਜੈਜਕਾਰ ਹੋਵੇ ਅਸੀਂ 24 ਘੰਟੇ ਲਈ ਆ ਜਾਣਾ ਮੈਂ ਦੂਜਾ ਚਰਨ ਸ਼ੋ ਗੰਗਾ ਮੈਂ ਉੱਥੇ ਮਹਾਰਾਜ ਨੂੰ ਅਪੀਲ ਕੀਤੀ ਜਿਹੜਾ ਥੱਲੇ ਗੁਰੂ ਘਰ ਹੈ ਕਿ ਮਹਾਰਾਜ ਮੈਨੂੰ ਆਪਣੇ ਭੇਜੋ ਆਪ ਹਾਜ਼ਰੀ ਲਾਓ ਸੰਤਾਂ ਦੀ ਹਾਜ਼ਰੀ ਤੇ ਕੰਮ ਨਿਭੜਨਾ ਚਾਹੀਦਾ ਉੱਥੋਂ ਸਾਥ ਕਰਮਚਾਰੀ ਔਰ ਮਹਾਰਾਜ ਸ੍ਰਿੰਦਰਦਾਸ ਜੀ ਦੇ ਬੇਟਾ ਜਗਦੀਸ਼ ਜੀ ਵਿਸ਼ੇਸ਼ ਤੌਰ ਤੇ ਸਾਡੇ ਚ ਅਲਕੇ ਭਰ ਤੋਂ ਅੱਜ ਪੂਰੇ ਸੰਸਾਰ ਦੀ ਨਜ਼ਰ ਤੁਹਾਡੇ ਪਿੰਡ ਤੇ ਆ। ਪਤਾ ਇਸ ਗੱਲ ਦਾ ਕਿ ਨਹੀਂ ਪਤਾ। ਪਤਾ ਕਿ ਨਹੀਂ ਪਤਾ। ਤੇ ਗੱਲ ਕਰੀਏ ਫਿਰ ਸ਼ੁਰੂ ਹੋ। ਕਰੀਏ ਸ਼ੁਰੂ ਤੇ ਜਕਾਰਾ ਬਲੰਦ ਕਰੋ ਗੁਰੂ ਦਾਸ ਮਹਾਰਾਜ ਦਾ ਫਿਰ। ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ। ਪੰਜ ਨਾਰੇ ਲਾਓ। ਸਾਹ ਜਿੱਥੇ 36 ਮਹਾਪੁਰਸ਼ਾਂ ਗੁਰੂਆਂ ਦੀ ਬਾਣੀ ਪਈ ਆ ਜਦੋਂ ਮੈਂ ਬਾਣੀ ਨੂੰ ਨਤਮਸਤਕ ਹੋਇਆ ਸਤਿਗੁਰੂ ਨਾਨਕ ਦੇ ਮਹਾਰਾਜ ਦਾ ਅਸ਼ੀਰਵਾਦ ਲਿਆ ਸਤਿਗੁਰੂ ਅੰਗਦ ਦੇ ਮਹਾਰਾਜ ਦਾ ਅਸ਼ੀਰਵਾਦ ਲਿਆ ਸਤਿਗੁਰੂ ਅਮਰਦਾਸ ਮਹਾਰਾਜ ਦਾ ਅਸ਼ੀਰਵਾਦ ਲਿਆ ਚੌਥੀ ਪਾਸ਼ਾ ਸਤਿਗੁਰੂ ਰਾਮਦਾਸ ਮਹਾਰਾਜ ਦਾ ਅਸ਼ੀਰਵਾਦ ਲੈ ਬਾਣੀ ਆ ਨਾ ਮੱਥਾ ਟੇਕਦੇ ਸਤਿਗੁਰੂ ਅਰਜਨ ਦੇਵ ਮਹਾਰਾਜ ਦਾ ਵੀ ਅਸ਼ੀਰਵਾਦ ਜਦੋਂ ਮੱਥਾ ਟੇਕਿਆ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਵੀ ਅਸ਼ੀਰਵਾਦ ਸਤਿਗੁਰੂ ਰਵਦਾਸ ਮਹਾਰਾਜ ਇਕੱਲੇ ਅਸ਼ੀਰਵਾਦ ਉੱਥੇ ਨਹੀਂ ਦਿੰਦੇ ਜਦੋਂ ਮੱਥਾ ਟੇਕਦੇ ਐ ਸਤਿਗੁਰੂ ਕਬੀਰ ਮਹਾਰਾਜ ਵੀ ਅਸ਼ੀਰਵਾਦ ਦਿੰਦੇ ਪਤਾ ਹੈ ਨਾ ਸਤਿਗੁਰੂ ਨਾਮਦੇ ਮਹਾਰਾਜ ਵੀ ਦਿੰਦੇ ਐ ਸਤਿਗੁਰੂ ਸੇਣ ਵੀ ਦਿੰਦੇ ਸਤਿਗੁਰੂ ਸਦਨਾ ਵੀ ਦਿੰਦੇ ਆਸ਼ੀਰਵਾਦ ਜੇ ਗੁਰੂਆਂ ਦਾ ਆਸ਼ੀਰਵਾਦ ਲੈ ਕੇ ਨਗਰ ਖੇੜਾ ਇਕੱਠਾ ਹੋ ਗਿਆ ਪੂਰੀ ਸਰਕਾਰ ਤੁਹਾਡੇ ਚ ਬੈਠੀ ਆ ਮਾਨਯੋਗ ਐਸਡੀਐਮ ਸਾਹਿਬ ਬੈਠੇ ਆ ਨਾਮ ਸਿਗਾ ਮਾਨਯੋਗ ਐਸਪੀ ਸਾਹਿਬ ਬੈਠੇ ਆ ਰਾਏ ਸਾਹਿਬ ਮਾਨਯੋਗ ਡੀਐਸਪੀ ਸਾਹਿਬ ਬੈਠੇ ਆ ਬਲਸਾ ਆਮ ਆਦਮੀ ਪਾਰਟੀ ਤੋਂ ਵੱਡੇ ਨਮੈ ਨਿਕਲਾ ਸਹਿਲਾ ਜੀ ਬੈਠੇ ਸਮੁੱਚੀ ਲੀਡਰਸ਼ਿਪ ਬੈਠੀ ਆ ਬੀਡੀਓ ਡੀਡੀਪੀਓ ਐਸਐਚਓ ਸਾਹਿਬ ਪਟਵਾਰੀ ਸਾਹਿਬ ਸਾਰੇ ਬੈਠੇ ਇਹਦਾ ਮਤਲਬ ਸਰਕਾਰ ਬੈਠੀ ਆ ਇਹਨਾਂ ਕੋਲ ਮਸਲਾ ਆ ਇਹ ਤੁਸੀਂ ਫੈਸਲਾ ਕਰਨਾ ਅੱਜ ਪ੍ਰੇਮ ਭਾਈ ਚਾਰੇ ਚ ਮਸਲਾ ਨਿਬੜੇ ਜਿੱਦਾਂ ਗੁਰੂ ਸਾਹਿਬ ਕਹਿ ਗਏ ਉਹਦਾ ਛੱਤੀ ਇਕੱਠੇ ਆ ਕਬਾਲੀ ਚ ਬੋਲੋ ਉਹ ਤਾਂ 36 ਇਕੱਠੇ ਆ ਤੁਹਾਡੇ ਦੇ ਪਿੰਡੇ ਬਰਾਦਰੀਆਂ 6 19000 ਹਜ਼ਾਰੀਆਂ ਬੋਲੋ ਜਿਨ੍ਹਾਂ ਨੂੰ ਗੁਰੂ ਮਾਰਾ ਸੱਦਦੇ ਆ ਉਹ ਤਾਂ 36 ਇੱਕ ਘਰ ਚ ਇਕੱਠੇ ਆ 36 ਆ ਨਾ ਬਣੀ ਬੋਲੋ ਸਪੰਦ ਸਾਹਿਬ ਤੇ ਆਪਾਂ ਪਿੰਡ ਦੇ ਲਈ ਜਿਹੜਾ ਇਹ ਬਿਵਾਦ ਖੜਾ ਹੋਇਆ ਦੋ ਮਤੇ ਪਏ ਮਤੇ ਪੰਚਾਇਤ ਸੈਕਟਰੀ ਦੇ ਦੀਗਵਾਈ ਚ ਪਾਇ ਪੰਚਾਇਤ ਦੀਗਵਾਈ ਚ ਪਾਇ ਗਲਤ ਹੋ ਗਿਆ ਕਾਨੂੰਨ ਦੇ ਅਨਸਾਰ ਐਸਡੀਐਮ ਸਾਹਿਬ ਕਾਨੂੰਨ ਦੇ ਅਨਸਾਰ ਮਤਾ ਰੱਦ ਕਰਨ ਦੀ ਪ੍ਰਕਿਰਿਆ ਆ ਫਿਰ ਦੂਜਾ ਮਤਾ ਪੈਂਦਾ ਪਹਿਲੀ ਕਮੀ ਦੂਜੀ ਕਮੀ ਪ੍ਰਸ਼ਾਸਨ ਦੀ ਜੀਸੀਬੀ ਜਿਹੜਾ ਕਮਿਟੀ ਹਾਲ ਜੋ ਮੈਨੂੰ ਘੁੰਮ ਕੇ ਦੱਸਿਆ ਗਿਆ ਜੋ ਮੇਰੇ ਕੋਲ ਨਕਸ਼ਾ ਸੀ ਕਿ ਗੇਟ ਦੇ ਅੰਦਰ ਬੜੋ ਤਾਂ ਗੁਰੂ ਰਵਦਾਸ ਸਹਾਰਾ ਦਾ ਗੁਰੂ ਘਰ ਹੈ ਮੈਂ ਘੁੰਮਿਆ ਦੇਖਿਆ ਸਾਰੀ ਕੰਦ ਸੁਰੱਖਿਆ ਤੇ ਸਾਰਾ ਕੁਝ ਸਰਖਿਆ ਮੈਨੂੰ ਜੋ ਨਕਸ਼ੇ 'ਚ ਸ਼ਿਕਾਇਤ ਕਰਤਾ ਰੋਸ਼ਣਾਲਾ ਜੀ ਕਿੱਥੇ ਗਏ ਜੋ ਮੈਨੂੰ ਤੁਸੀਂ ਨਕਸ਼ੇ 'ਚ ਪਟਵਾਰੀ ਸਾਹਿਬ ਦਿੱਤਾ ਮੈਂ ਆ ਕੇ ਬਾਥਰੂਮ ਟਾਇਲਟ ਲੰਗਰ ਹਾਲ ਆ ਸ਼ੈੱਡ ਆ ਚਾਰ ਦੀਵਾਰੀ ਸੁਰੱਖਿਆਤ ਹੈ ਆ ਚਾਰ ਦੀਵਾਰੀ ਕੀ ਆ ਬੋਲੋ ਜਿਹੜੀ ਕਮਿਟੀ ਹਾਲ ਹੈ ਜਿਹਦੀ ਕੰਦ ਗੁਰੂ ਘਰ ਨਾਲ ਸਾਂਝੀ ਆ ਕੰਦ ਦੇ ਉੱਤੇ ਤੁਹਾਡਾ ਆਪਸੀ ਪੰਚਾਇਤ ਨਾਲ ਤਾਲਮੇਲ ਨਾ ਹੋਣ ਕਰਕੇ ਔਰ ਪ੍ਰਸ਼ਾਸਨ ਦਾ ਆਪਸੀ ਤਾਲਮੇਲ ਨਾ ਹੋਣ ਕਰਕੇ ਕਿਉਂਕਿ ਉਹ ਕੰਦ ਸਾਂਝੀ ਆ ਕਮਿਟੀ ਹਾਲ ਦੀ ਔਰ ਗੁਰੂ ਘਰ ਦੀ ਸਾਂਝੀ ਹੈ ਨਾ ਕੱਲੀ ਕੱਲੀ ਹੈ ਸਾਂਝੀ ਹੈ ਜੇ ਸੀ ਵੀ ਚੱਲ ਗਈ ਇਹਦਾ ਮਤਲਬ ਜੇ ਕੰਧ ਤੇ ਵੀ ਜੇ ਸੀ ਵੀ ਚੱਲੀ ਉਹ ਵੀ ਹਮਲਾ ਗੁਰੂ ਘਰ ਤੇ ਬੇਅਦਬੀ ਦਾ ਜੁਰਮ ਇਸ ਪਿੰਡ ਚ ਹੋ ਗਿਆ ਬੇਅਦਬੀ ਦਾ ਜੁਰਮ ਇਸ ਪਿੰਡ ਚ ਕਾਨੂੰਨ ਦੇ ਨਾਤੇ ਗੈਰ ਕਾਨੂੰਨੀ ਢੰਗ ਨਾਲ ਹੋਇਆ ਜਦੋਂ ਜਦੋਂ ਇਹ ਵਾਪਰ ਗਿਆ ਜਿਹੜੀ ਤੁਹਾਡੀ ਆਪਸੀ ਗੱਲਬਾਤ ਹੈ ਇਹਨੂੰ ਅੱਜ ਤੋਂ ਬਾਅਦ ਤੁਸੀਂ ਸੱਤ ਪੀੜੀਆਂ ਦੇ ਬੈਰ ਵੱਲ ਨੂੰ ਲੈ ਜਿਓ ਇੱਕ ਦੂਜੇ ਤੇ ਪਰਚੋ ਪਰਚੀਆਂ ਤੇ ਲੈ ਜਿਓ ਇੱਕ ਦੂਜੇ ਨੂੰ ਜੇਲ੍ਹਾਂ ਭੇਜਣ ਭਜਾਣ ਤੇ ਲੈ ਜਿਓ ਇੱਕ ਦੂਜੇ ਨਾਲ ਤਰੀਕਾ ਭੋਗਤਨ ਭਗਤਾਨ ਤੇ ਲੈ ਜਿਓ ਇਹ ਤੁਸੀਂ ਫੈਸਲਾ ਕਰਨਾ ਕਿ ਪ੍ਰੇਮ ਕਿ ਯੁੱਧ ਪ੍ਰੇਮ ਆਪਸੀ ਭਾਈਚਾਰਾ ਇੱਕ ਲੜਾਈ ਔਰ ਗੜੀ ਪ੍ਰੇਮ ਦਾ ਸੰਦੇਸ਼ ਲੈ ਕੇ ਆਇਆ ਗੜੀ ਤੁਹਾਡੇ ਪਿੰਡ ਨੂੰ ਬਸਦਾ ਰੱਖਣ ਲਈ ਆਇਆ ਚੰਦ ਸ਼ਰਾਰਤੀ ਲੋਕਾ ਕਰਕੇ ਤੁਸੀਂ ਆਪਣੇ ਪਿੰਡ ਦਾ ਮਾਹੌਲ ਵਿਗਾੜੋ ਗੜੀ ਨਹੀਂ ਚਾਹੁੰਦਾ ਮੈਂ ਤਾਂ ਉਸ ਸੁਨੇਹਾ ਲੈ ਕੇ ਆਇਆ ਜਿੰਨ ਪ੍ਰੇਮ ਕਿਓ ਤੈਨਹੀਂ ਪ੍ਰਪਾਇਓ ਮੈਂ ਨਾਲ ਇਹ ਵੀ ਸੁਨੇਹਾ ਲੈ ਕੇ ਆਇਆ ਕਿ ਜੇ ਜੀਵੇ ਪਤ ਲੱਥੀ ਜਾਏ ਸਭ ਹਰਾਮ ਜੇਤਾ ਕੋ ਸਿਖਾਏ ਜੋਰਾ ਵਰ ਨੂੰ ਜ਼ੁਲਮ ਵੀ ਕਰਨੀ ਦਿੱਤਾ ਜਾਏਗਾ ਪ੍ਰੇਮ ਦਾ ਮਤਲਬ ਇਹ ਨਹੀਂ ਕਿ ਧੌਣ ਨਹੀਂ ਵੀ ਕਰ ਲੈਣੀ ਮੇਰੀ ਗੱਲ ਸਮਝਦੇ ਆ ਜੋ ਤੁਹਾਡੇ ਨਗਰ ਦਾ ਦੇਖਿਆ ਜਿਹੜੀਆਂ ਕੰਧਾਂ ਬੇੜ ਕਰ ਭਵਨ ਸਾਰਾ ਠੀਕ ਹੈ ਪਾਰਕ ਵਾਲਾ ਜਿਹੜਾ ਬਣ ਰਿਹਾ ਪਾਰਕਿੰਗ ਦਾ ਬਣ ਰਿਹਾ ਉਹ ਵੀ ਠੀਕ ਹੈ ਟਾਟਾ ਹੀ ਆ ਕੱਲੀ ਕਮੇਟੀ ਹਾਲ ਕਮੇਟੀ ਹਾਲ ਦੇ ਉੱਤੇ ਉਹ ਜਿਹੜੀ ਪਿਛਲੀ ਗੰਦ ਹੈ ਉਹ 4 ਸਾਲ ਤੋਂ ਬਣੀ ਹੋਈ ਆ ਜੋ ਤੁਸੀਂ ਮੈਨੂੰ ਦੱਸਿਆ ਪਿੰਡ ਵਾਲਿਆਂ ਨੇ ਦੱਸਿਆ ਪੰਚਾਇਤ ਨੇ ਬੀਬੀ ਠੀਕ ਹੈ ਗੱਲ ਇਹ ਜਿਹੜੀ ਮੋੜਲੀ ਗੰਦ ਹੈ ਜਿੱਥੇ ਗੇਟ ਲੱਗਿਆ ਸੀ ਇਹ 2-2 ਫੁੱਟ ਦੱਸੀ ਗਈ ਮੈਨੂੰ ਪਿੱਲਰ ਭਰਿਓ ਦੱਸੀ ਗਏ ਪਿੰਡ ਦੇ ਮੋਹਤਵਰਾਂ ਵੱਲੋਂ ਤੁਸੀਂ ਵੀ ਗੱਲਾਂ ਉਹੀ ਕਰਨੀਆਂ ਤੁਹਾਡੇ ਇਹ ਮੋਤਵਰ ਤੁਹਾਡੇ ਹੀ ਤਾਂ ਚੁਣੇ ਹੋਏ ਨੇ ਜਿਹੜਾ ਤੱਥ ਸਾਹਮਣੇ ਨਿਕਲ ਕੇ ਆਇਆ ਉਹ ਤੱਥ ਹੀ ਨਿਕਲ ਕੇ ਆਇਆ ਕਿ ਪ੍ਰੇਮ ਭਾਈਚਾਰੇ ਦੀ ਪਿੰਡ ਦੀ ਸਾਜ ਨੂੰ ਮੁੱਖ ਰੱਖਦੇ ਹੋਏ ਨੂੰ ਗੱਲਬਾਤ ਨਾ ਨਿਜਠਿਆ ਜਾਵੇ ਜੇ ਤੱਕ ਗੱਲਬਾਤ ਨਾ ਨਿਜਠਿਆ ਤਾਂ ਹੁਣ ਨਹੀਂ ਅਠ ਲਾਓ ਅੱਜ ਹੀ ਅੱਜ ਹੀ ਆਪਾਂ ਖਤਮ ਅੱਜ ਹੀ ਖਤਮ ਹੋ ਜਾਣਾ ਸਾਰਾ ਕੁਝ ਦੱਸੋ ਗਿਆ ਚਾਹੁੰਦੇ ਆ ਬੋਲੋ ਵੀ ਪਿੰਡ ਵਾਲਿਓ ਅੱਜੇ ਜਿਹੜੇ ਅੱਜੇ ਹੀ ਖਤਮ ਕਰਨਾ ਚਾਹੁੰਦੇ ਹੱਥ ਖੜੇ ਕਰੋ ਹਾਂ ਹਾਂ ਜਿਹੜੇ ਅੱਜੇ ਹੀ ਖਤਮ ਕਰਨਾ ਚਾਹੁੰਦੇ ਆ ਉਹ ਸਿਰਫ ਹੱਥ ਖੜੇ ਕਰਨਗੇ ਸਿਰਫ ਹੱਥ ਖੜਾ ਕਰਨਗੇ ਸ਼ਬਦ ਨਹੀਂ ਸ਼ਬਦ ਤਾਂ ਤੁਹਾਡੇ ਮੋਹਤਵਰੇ ਨੂੰ ਦੱਸਦਾ ਮੈਨੂੰ ਚਾਹੁੰਦੇ ਆ ਹੱਲ ਕਰਨਾ ਉਹਦੇ ਲਈ ਥੋਟਾ ਜਿਹੜਾ ਫੈਸਲਾ ਆ ਉਹਨੂੰ ਅਸੀਂ ਲਿਖ ਲਿਆ ਨੋਟ ਕਰ ਲਿਆ ਉਹਨੂੰ ਵਿਚਾਰਨ ਦੇ ਲਈ ਕਮਿਸ਼ਨ ਦੇ ਦਫ਼ਤਰ ਬੁੱਧਵਾਰ ਦੀ ਸੁਣਵਾਈ ਹੋਏਗੀ ਬੁੱਧਵਾਰ ਨੂੰ ਫੈਸਲਾ ਉੱਥੇ ਜਿਹੜੇ ਤੁਸੀਂ ਅੱਜ ਵੀ ਮੈਨੂੰ ਰਿਕਾਰਡ ਦਿੱਤਾ ਉਹਨੂੰ ਦੇਖਣ ਤੋਂ ਬਾਅਦ ਬੁੱਧਵਾਰ ਨੂੰ ਫੈਸਲਾ ਦੇਾਂਗੇ ਪ੍ਰਵਾਨ ਕਰ ਲਊਂਗੇ ਕਿ ਨਹੀਂ ਬੋਲੋ ਭਾਈ ਕਰ ਲਊਂਗੇ ਕਿ ਨਹੀਂ ਦਾ ਸਰ ਐਸ ਡੀਮ ਸਰ ਹਾਜੀ ਸਪਾਜੀ ਅੱਜ ਹੀ ਕਹਨੇ ਸੁਣਾ ਦੇ ਆ ਜਾ ਐਦੇ ਐਦੇ ਸੁਣਾ ਲੈ ਮੂੰਹ ਜਵਾਨੀ ਬੈਕ ਕਿਆ ਕਰਨਾ ਬੋਲ ਬੋਲ ਐਦੇ ਨੰਬਰ 1 ਖਲ ਲਓ ਪਾ ਸੁਣਤਾ ਲਓ ਆਪਣੇ ਪੈਣ ਦਾ ਜੋ ਵੀ ਬਵਾ ਦੇ ਜਿਆਦਾ ਵਧਿਆ ਠੀਕ ਹੈ ਪੰਜਾਬ ਪਾਰਟੀ ਮੈਂਬਰਾਂ ਵੱਲੋਂ ਇਸ ਕਿਸੇ ਪਾਰਟੀ ਮੈਂਬਰ ਦਾ ਆਪਾਂ ਨਾਂ ਨਹੀਂ ਲੈਣਾ ਇਸ ਟਾਈਮ ਕਿਤੇ ਪਾਰਟੀ ਵੱਲੋਂ ਇਹਨੂੰ ਬਹੁਤ ਵੱਡਾ ਹੂਆ ਬਣਾ ਕੇ ਹਵਾ ਦੇ ਕੇ ਸਾਰੇ ਸੰਸਾਰ ਦੇ ਵਿੱਚ ਫਲਾਇਆ ਗਿਆ ਠੀਕ ਨਹੀਂ ਤੁਹਾਨੂੰ ਵੀ ਪਤਾ ਜਦੋਂ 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 ਗੁਰਦੁਆਰਾ ਸਾਹਿਬ ਜਦੋਂ ਗੁਰਦੁਆਰਾ ਸਾਹਿਬ ਦੀ ਕੰਦ ਮੇਰੀ ਗੱਲ ਭਾਈ ਗੱਲ ਸੁਣ ਲੋ ਜਦੋਂ ਗੁਰਦੁਆਰਾ ਸਾਹਿਬ ਦੀ ਕੰਦ ਟਿੱਟ ਸੀਗਾ ਪੰਚਾਇਤ ਮੈਂਬਰ ਤਾਈ ਮੈਂ ਕਿਹਾ ਬਹੁਤ ਵਾਰ ਸੁਣਾਉਣੀ ਬਹਿ ਜਾ ਬਹਿ ਜਾ ਵੀਡੀਓ ਸਾਹਿਬ ਆਉਣਗੇ ਜਿਹੜੇ ਜਾਣਕਾਰ ਹੈ ਇੱਕ ਇਹਨਾਂ ਦੇ ਸਿੰਘ ਸਾਹਿਬ ਪਟਵਾਰੀ ਸਾਹਿਬ ਦੇ ਨਾਲ ਘੁੰਮਦੇ ਆ ਕਾਨੂੰਗੋ ਸਾਹਿਬ ਹੈ ਉਹ ਨਾਲ ਆਉਣਗੇ ਆ ਜੀ ਐਸਏ ਤੁਸੀਂ ਦੋਨੋਂ ਤੁਸੀਂ ਐਸਡੀਐਮ ਸਾਹਿਬ ਤਿੰਨ ਸਾਹ ਹੁਣ ਹੋਰ ਵੀ ਹਾਂ ਐਸਡੀਐਮ ਸਾਹਿਬ ਨੇ ਬੇਨਤੀ ਕੀਤੀ ਆ ਕਿ ਨਗਰ ਵਾਸੀ ਅੱਜ ਹੀ ਚਾਹੁੰਦੇ ਫੈਸਲਾ ਹੋਵੇ ਐਸਡੀਐਮ ਸਾਹਿਬ ਨੇ ਐਸਡੀਐਮ ਸਾਹਿਬ ਨੇ ਇਹ ਫੈਸਲਾ ਕੀਤਾ ਕਿ ਅੱਜ ਹੀ ਹੋਵੇ ਉਹਦੇ ਲਈ ਐਸਡੀਐਮ ਸਾਹਿਬ ਪੂਰੀ ਪੰਚਾਇਤ ਐਸਡੀਐਮ ਦਫ਼ਤਰ ਪਹਲਾਓ ਔਰ ਸਬੰਧਤ ਪਟਵਾਰੀ ਔਰ ਪੰਚਾਇਤ ਸੈਕਟਰੀ ਬੁਲਾਓ ਐਸ ਡੀ ਐਮ ਦਫਤਰ ਇਸ ਕੇਸ ਦੀ ਤਰੀਖ 3 ਵਜੇ ਸੁਣਵਾਈ ਹੋਏਗੀ ਠੀਕ ਹੋ ਗਿਆ 3 ਵਜੇ ਕੋਰਟ ਕਮਿਸ਼ਨ ਦੀ ਕੋਰਟ 3 ਵਜੇ ਐਸ ਡੀ ਐਮ ਦਫਤਰ ਅੱਜ ਹੀ ਲੱਗੇਗੀ ਬੁੱਧਵਾਰ ਨੂੰ ਅੱਜ ਹੀ ਫੈਸਲਾ ਕਰਕੇ ਜਾਵਾਂਗੇ ਧੰਨਵਾਦ ਕਿਉਂਕਿ ਪਬਲਿਕ ਚ ਕਚੈਰੀ ਨਹੀਂ ਲੱਗ ਸਕਦੇ ਠੀਕ ਹੈ ਪਬਲਿਕ 'ਚ ਰਾਜੀਨਾਮ ਹੋ ਸਕਦਾ ਕਚੈਰੀ 'ਚ ਲੱਗ ਸਕਦਾ ਧੰਨਵਾਦ ਜੀ ਬਸ